ਦੇਵੀ ਦੇਵਤਿਆਂ ਦੀ ਤੁਲਨਾ ਰਾਜਨੀਤਿਕ ਨੇਤਾਵਾਂ ਨਾਲ ਕੀਤੀ ਹੈ, ਜਿਸ ਨਾਲ ਮੈਨੂੰ ਤੇ ਹੋਰ ਹਿੰਦੂ ਸਮਾਜ ਨੂੰ ਕਾਫੀ ਰੋਸ ਹੈ। ਮਾਲਵਿੰਦਰ ਸਿੰਘ ਮਾਲੀ ਵੱਲੋਂ ਆਪਣੀ ਇੰਟਰਵਿਊ 'ਚ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਹਿੰਦੂ ਸਮਾਜ ਨੂੰ ਭੜਕਾਇਆ ਹੈ। ਹੁਣ ਹਿੰਦੂ ਸਮਾਜ ਤਾਂ ਭੜਕਿਆ ਨਹੀਂ, ਕਿਉਂਕਿ ਸਾਡੇ ਕੋਲ ਵੀਡੀਓ ਪਈਆਂ ਨੇ, ਉਹਨਾਂ ਪਈਆਂ ਵੀ ਤਾਂ ਸਿਆਸੀ ਬੰਦਾ ਹੈ, ਸਾਡੇ ਤੋਂ ਕੋਈ ਭਾਵਨਾ ਹੀ ਨਹੀਂ ਭੜਕੀਆਂ। ਇਹ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦਾ ਹੈ ਭਗਵੰਤ ਮਾਨ। ਜਾਂ ਤਾਂ ਇਹਨੂੰ ਅੰਦਰ ਕਰੇ ਵੀ ਭੜਕਾ ਤਾਂ ਤੂੰ ਰਿਹਾ ਝੂਠ ਖਾ ਕੇ, ਥਾਣੇ 'ਚ ਖਾ ਕੇ, ਨਾਲੇ ਡੀਜੀਪੀ ਨੂੰ ਪੁੱਛੇ ਵੀ ਆਹ ਦੱਸ, ਉਸੇ ਥਾਣੇ ਦੇ ਵਿੱਚ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਇੰਟਰਵਿਊਆਂ ਹੋ ਰਹੀਆਂ ਨੇ, ਫਿਰ ਮੁੱਕਰਦੇ ਨੇ, ਫਿਰ ਕਹਿੰਦੇ ਨੇ ਉਹ ਤਾਂ ਵਰਦੀ ਨਹੀਂ ਪਾਈ ਹੋਈ ਸੀ। ਉਹ ਦੂਜੇ ਦਿਨ ਉਹ ਜਿਹੜੇ ਕੱਪੜੇ ਕਹਿੰਦੇ ਉਹ ਪਾ ਕੇ ਇੰਟਰਵਿਊ ਦੇ ਦਿੰਦਾ ਹੈ। ਉਦੋਂ ਭਗਵੰਤ ਮਾਨ ਨੂੰ ਸ਼ਰਮ ਨਹੀਂ ਆਈ ਵੀ ਮੈਂ ਹੋਮ ਮਿਨਿਸਟਰ ਯਾਰ, ਮੇਰੇ ਥੱਲੇ ਆਹ ਕੁਝ ਹੋ ਰਿਹਾ ਹੈ। ਮੈਂ ਸੱਚੀ ਸੱਚੀ ਕਹਿਣਾ, ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਹਸਪਤਾਲ ਜੇ ਕਦੇ ਵੀ ਕਦੇ ਇਹ ਲੱਗਦਾ ਹੁੰਦਾ ਵੀ ਇਹ ਬੰਦੇ ਨਾਲ ਜ਼ਿਆਦਤੀ ਹੋ ਗਈ, ਮੇਰਾ ਰੋਣਾ ਨਹੀਂ ਬੰਦ ਹੁੰਦਾ ਸੀ। ਯਾਰ ਇਹ ਇਲਾਜ ਕਰਾਉਣ ਆਇਆ ਸੀ, ਸਾਨੂੰ ਰੱਬ ਤੋਂ ਦੂਜੇ ਦਰਜੇ ਸਮਝਣ ਆਇਆ ਸੀ ਕਿ ਅਸੀਂ ਇਹਦਾ ਕੰਮ ਨਹੀਂ ਕਰਿਆ, ਤੇ ਅਫਸੋਸ ਕਰਦੇ ਸੀ, ਉਹ ਤੋਂ ਮਾਫੀ ਮੰਗਦੇ ਸੀ ਔਰ ਉਹਦਾ ਇਲਾਜ ਵੀ ਕਰਦੇ ਸੀ। ਇਹ ਭਗਵੰਤ ਮਾਨ ਤੋਂ ਸ਼ਰਮ ਨਹੀਂ ਹੈਗੀ। ਮੈਂ ਇਹ ਸ਼ਬਦ ਵਰਤਦਾ, ਮੈਨੂੰ ਜਿਹਨੇ ਅੰਦਰ ਕਰਨਾ ਕਰਦੇ, ਕਿਉਂਕਿ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਰੋਜ਼ ਹੀ, ਜਿਹਨੇ ਲਾਤੀ ਲੋਈ ਉਹਦਾ ਕੀ ਕਰੇ ਕੋਈ। ਸੋ ਇਸ ਕਰਕੇ ਹੁਣ ਕੋਈ ਤਾਂ ਕੁਝ ਨਹੀਂ ਕਰੇਗਾ, ਪਰ ਆਹ ਲੋਕ ਕਰਨਗੇ। ਆਹ ਸਿਆਸਤਦਾਨ ਬੈਠੇ ਨੇ, ਆਹ ਹੁਣ ਤਾਂ ਦੇਖੋ ਤੁਸੀਂ ਕਿੰਨੇ ਬੈਠੇ ਨੇ, ਆਪੇ ਪਤਾ ਲੱਗ ਜੂਗਾ ਇਹ ਇੰਨਾ ਕੋਈ ਅਸੀਂ ਵੰਗਾਂ ਪਾ ਕੇ ਬੈਠੇ ਹਾਂ। ਸੋ ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਹਰਿੰਦਰਪਾਲ ਸਿੰਘ ਟੌਹੜਾ ਜੀ ਨੂੰ।